ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਪਹੁੰਚੇ ਹਾਂ ਦੋਸਤੋ। ਦੋ ਪਸ਼ੂ ਅੱਜ ਵੀਰ Happy ਦੇ ਕੋਲੇ ਦਿਖਾਵਾਂਗੇ ਤੁਹਾਨੂੰ। ਇੱਕ ਝੋਟੀ ਆ ਦੋਸਤੋ, ਪਹਿਲਾ ਸੂਆ ਸੂਈ ਆ, ਤਾਜੀ ਸੂਈ ਆ, ਪੂਰੀ ਗੱਲਬਾਤ ਕਰਾਂਗੇ, ਨਾੜੂ ਬੱਚੇ ਦੇ ਨਾਲ ਹੋਵੇਗਾ। ਇੱਕ ਵੈੜ ਦੋਸਤੋ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ ਤੇ ਪੂਰੀ ਗੱਲਬਾਤ ਕਰ ਲਾਂਗੇ। ਅੱਜ 15 ਮਈ ਨੂੰ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਦੁਪਹਿਰ ਦੇ ਕੋਈ 2 ਵਜੇ ਦਾ ਸਮਾਂ ਹੈ। ਪਸ਼ੂ ਦੋਸਤੋ ਜਿਸ ਘਰ ਤੋਂ ਵੀ ਆਪਾਂ ਦਿਖਾਉਣੇ ਆ ਤੁਹਾਨੂੰ, ਆਪਦੀ ਤਸੱਲੀ ਜਿਹੜੀ ਆ ਤੁਸੀਂ ਹਰ ਵਾਰ ਦੀ ਤਰ੍ਹਾਂ ਜਿਹੜੀ ਇੱਕ ਇੱਕ ਬੇਨਤੀ ਹੁੰਦੀ ਆ ਵੀ ਚੁਆਈ ਇੱਕ ਟਾਈਮ ਦੋ ਟਾਈਮ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਉਸ ਤੋਂ ਬਾਅਦ ਤੁਸੀਂ ਜਿਹੜਾ ਓਨਰ ਦੇ ਨਾਲ, ਮਾਲਕ ਦੇ ਨਾਲ ਸੌਦਾ ਕਰ ਲਿਆ ਕਰੋ। ਗੱਲਬਾਤ ਆਪਾਂ ਵੀਰ Happy ਦੇ ਨਾਲ ਕਰਦੇ ਹਾਂ। ਡਿਟੇਲ ਜਿਹੜੀ ਦੋਸਤੋ ਪੁੱਛ ਲੈਂਦੇ ਆ ਵੀ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਆ, ਠੀਕ ਆ। ਤੇ ਸਭ ਤੋਂ ਪਹਿਲਾਂ ਵੀਰੇ Happy, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਠੀਕ ਆ। ਤੇ ਅੱਜ ਫਿਰ ਤੁਰ ਫਿਰ ਕੇ ਬਈ ਆ ਦੋ ਪਸ਼ੂ ਲਏ ਹੈ?
ਦੋ ਹੀ ਦੋ ਹੀ।
ਠੀਕ ਆ। ਝੋਟੀ ਤਾਜੀ ਸੂਈ ਹੈ?
ਹਾਂਜੀ, ਤਾਜੀ ਪਰਸੋਂ ਸੂਈ ਆ ਜੀ ਇਹਦੇ।
ਪਰਸੋਂ ਸੂਈ ਹੈ।
ਨਾੜੂ ਨਾਲ ਬੱਚੇ ਦਾ ਵੇ।
ਮਗਰ ਕੱਟਾ ਜੀ?
ਹਾਂਜੀ, ਕੱਟਾ ਜੀ।
ਕੱਟਾ ਨਾੜੂ ਬੱਚੇ ਦੇ ਨਾਲ ਆ ਦੋਸਤੋ। ਪਹਿਲਾਂ ਤੇ ਇਹ ਦੇਖੋ ਤੁਸੀਂ, ਠੀਕ ਆ। ਤੇ ਹੁਣ ਆਪਾਂ ਬਿਲਕੁਲ ਆ ਝੋਟੀ ਦੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸਾਂਝੀ ਕਰਾਂਗੇ। ਇੱਕ ਵਾਰੀ ਆ ਫੇਸ ਕੁਆਲਿਟੀ ਤੁਸੀਂ ਵੇਖ ਲਓ, ਪੂਰੀ ਬਾਡੀ ਬਣਤਰ ਦੇਖ ਲਓ। ਆਹ ਮੂੰਹ ਮੱਥਾ ਜੇ, ਕੁੰਡੀ ਬਿਲਕੁਲ ਵੇਖੋ, ਸਿੰਗਾਂ ਸੁੰਗਾਂ ਦੀ ਬਣਤਰ ਚੰਗੀ ਆ। ਆਹ ਫੇਸ ਕੁਆਲਿਟੀ ਆ। ਆਹ ਬਿਲਕੁਲ ਜਿਹੜਾ ਬੈਕ ਸਾਈਡ ਤੋਂ ਤੁਸੀਂ ਆ ਜਾਓ, ਆਹ ਪਿੱਠ ਪੁੱਠਾ, ਆਹ ਥਣ ਲੇਵਾ ਜੇ, ਆਹ ਕਰਿਓ ਚੈੱਕ ਮਾੜਾ ਜਿਹਾ, ਠੀਕ ਆ ਜੀ। ਠੀਕ ਆ। ਤੇ Happy ਵੀਰੇ ਅੱਜ ਕਿੰਨਵਾਂ, ਤੀਜਾ ਦਿਨ ਆ?
ਤੀਜਾ ਦਿਨ ਸੰਧੂ ਸਾਹਿਬ ਸੂਈ ਨੂੰ।
ਹਾਂ, ਤੀਜਾ ਦਿਨ ਆ।
ਹਾਂਜੀ, ਹਾਂਜੀ।
ਤੇ ਬੌਲਾ ਬੂਲਾ ਫਿਰ ਹੁਣ ਕਿੰਨਾ ਕੁ ਰੈਡੀ ਵੀਰੇ?
8 ਲੀਟਰ ਜੀ।
8 ਲੀਟਰ।
ਹਾਂਜੀ।
ਤੇ ਚਵਾਈ ਚੰਗੀ ਹੈ?
ਚੋਣ ਇੱਕ ਨੰਬਰ, ਕੋਈ ਪੂਛ ਛੀਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ। ਹਾਂਜੀ।
ਥਣ ਥੂਣ ਤਾਂ ਚੰਗਾ ਵਿਖਾ ਲਾ ਹਨਾ।
ਹਾਂਜੀ, ਕੋਈ ਗੱਲ ਨਹੀਂ, ਐਨੂੰ ਕਰ ਦਿੰਦੇ ਆ। ਥੋੜਾ ਡਰਦੀ ਆ, ਉਹਨਾਂ ਪਤਾ ਘਰੋਂ ਨਹੀਂ ਕੱਢੀ ਕੁੜੀ ਜਿਹਨਾਂ ਆਪਾਂ ਲਈ ਆ।
ਐ ਨੂੰ ਕਰ ਲਓ। ਹਾਂ ਹਾਂ। ਪਹਿਲਣ ਝੋਟੀ ਭਰਾਵੋ ਸੂਈ ਆ, ਠੀਕ ਆ। ਤੇ ਵੀਰ ਇਹਦਾ ਥੋੜ੍ਹਾ ਜਿਹਾ ਡਰਦੀ ਆ ਕਿਉਂਕਿ ਪਸ਼ੂ ਜਿਹੜਾ ਪਹਿਲਣ ਪਸ਼ੂ ਹੁੰਦਾ ਵੀ ਇੱਕ ਥਾਂ 'ਤੇ ਟਿਕ ਕੇ ਥੋੜ੍ਹਾ ਜਿਹਾ ਸਮਾਂ ਗੁਜ਼ਾਰਿਆ ਹੁੰਦਾ ਪਸ਼ੂ ਨੇ, ਅਤੇ ਜਦੋਂ ਕੋਈ ਅੱਗੋਂ ਭੈਣ ਭਰਾ ਕੋਈ ਸੇਲ ਕਰਦਾ ਅਤੇ ਥੋੜ੍ਹਾ ਜਿਹਾ ਪਸ਼ੂ ਡਰਦਾ ਜ਼ਰੂਰ ਆ। ਇਹ ਸਾਰੇ ਵੀਰ ਤੁਸੀਂ ਸਮਝਦਾਰ ਹੋ। ਬਾਕੀ ਆ ਬੈਕ ਸਾਈਡ ਤੋਂ ਤੁਸੀਂ ਆ ਲੇਵਾ ਦੇਖੋ ਵੀ ਕਮਾਲਾਂ ਕਰੀਆਂ ਪਈਆਂ ਨੇ, ਵੇਖੋ, ਠੀਕ ਆ। ਤੇ 8 ਕਿਲੋ ਵੈਸੇ ਵੀਰ ਬੌਲਾ ਕਹਿੰਦਾ ਪਿਆ, ਬਾਕੀ ਤੁਸੀਂ ਚਵਾਈ ਕਰਨੀ ਆ, ਆਪਦੀ ਨਿਰਖ ਪਰਖਾ ਤਸੱਲੀ ਆ, ਆਪ ਕਰਕੇ ਬਿਲਕੁਲ ਵੈਰੀਫਾਈ ਕਰ ਲਿਓ। ਥਣ ਥੁਣ ਦੀ ਕੁਆਲਿਟੀ ਵੈਸੇ ਚੰਗੀ ਆ। ਤੇ ਚਵਾਈ ਪੋਲੀ ਭਰਾ ਜੀ?
ਚੋਣ ਭਾਈ ਇੱਕ ਨੰਬਰ ਸੰਧੂ ਸਾਹਿਬ।
ਅੱਛਾ, ਪੋਲੀ ਪੋਲੀ ਹੈ ਨਾ?
ਹਾਂਜੀ, ਚੋਣ ਬਹੁਤ ਜ਼ਿਆਦੀ ਪੋਲੀ, ਹੁਣ ਭੈਣ ਚੋਲੇ, ਜਵਾਕ ਜਿਹੜਾ ਮਰਜ਼ੀ ਚੋਲੇ, ਚੋਣ ਪੋਲੀ ਆ।
ਹੂੰ ਹੂੰ ਠੀਕ ਹੈ ਵੀਰ।
ਹਾਂਜੀ,
ਤੇ ਚਵਾਈ ਜਿਹੜੀ ਭਰਾਵੋ ਬਿਲਕੁਲ ਪੋਲੀ ਆ, ਠੀਕ ਆ। ਤੇ ਦੇਖਿਆ ਜੀ, ਆਹ ਦੇਖੋ ਵੀ, ਠੀਕ ਆ। ਤੇ ਲਓ ਵੀ ਦੋਸਤੋ, ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਤੇ ਬਿਲਕੁਲ ਨਵੀਂ ਝੋਟੀ ਆ, ਪਹਿਲਾ ਸੂਆ ਸੂਈ ਆ।
ਜਾਂਦੇ।
ਹਾਂਜੀ।
ਲਓ ਵੀ ਭਰਾਵੋ, ਕਰੋ ਚੈੱਕ। ਬਾਕੀ ਥਣ ਦੇ ਵਿੱਚ ਸਾਫ ਆ ਤੇ ਹਾਈਟ ਜਿਹੜੀ ਆ ਮੀਡੀਅਮ ਹਾਈਟ ਦੇ ਵਿੱਚ ਆ। ਦੇਖੋ।
ਜਿੰਦਰ ਸੰਧੂ ਸਾਹਿਬ ਲਈ ਉਹਨਾਂ ਕਦੀ ਘਰੋਂ ਨਹੀਂ ਕੱਢੀਆਂ ਕੁੱਡੀਆਂ।
ਹਾਂਜੀ।
ਘਰ ਦੀ ਝੋਟੀ ਉਹਨਾਂ ਦੀ।
ਸੋ ਦੋਸਤੋ, ਅੱਗੋਂ ਜਿੱਥੋਂ ਖਰੀਦੇ ਵੀਰਾਂ ਦਾ ਵੀ ਘਰ ਦੀ ਝੋਟੀ ਸੀ ਉਹਨਾਂ ਦੇ। ਤੇ ਆਹ ਜਿਹੜੀ ਦੋਸਤੋ ਝੋਟੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਹੋਰ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਕੋਈ ਤਾਂ ਨਹੀਂ ਗੱਲਬਾਤ ਬਾਈ?
ਤਿੰਨ ਸੂਏ ਵੇਖ ਲਓ ਦੋ ਕੁ। ਨਹੀਂ ਜੀ ਨਹੀਂ, ਕੋਈ ਗੱਲਬਾਤ ਨਹੀਂ ਕੋਈ।
ਕਿਸੇ ਤਰ੍ਹਾਂ ਦੀ ਕੋਈ ਔਕੜ ਪਰੇਸ਼ਾਨੀ ਨਾ ਹੋਵੇ ਝੋਟੀ ਨੂੰ।
ਨਹੀਂ ਜੀ ਨਹੀਂ।
ਠੀਕ ਆ।
ਹਾਂਜੀ।
ਬਾਕੀ ਕੋਈ ਭੈਣ ਭਰਾ ਆਵੇ, ਤਸੱਲੀ ਕਰੇ ਆਪਣੀ।
ਤਸੱਲੀ ਕਰਕੇ ਖੜੇ ਆਪਦੀ ਤੇ ਜਿਹਨੇ ਪੈ ਜਾਣਾ ਤਸੱਲੀ ਕਰੇ।
ਹਾਂ ਹਾਂ, ਠੀਕ ਆ।
ਹਾਂਜੀ।
ਤੇ Happy ਵੀਰੇ, ਮੁੱਲ ਲੈਣ ਦੇਣ?
74,000 ਚ ਪਹੁੰਚ ਕਰ ਦਿਆਂਗੇ।
74 ਚ?
ਹਾਂਜੀ।
ਠੀਕ ਆ ਭਰਾ, 74,000 ਚ ਦੋਸਤੋ।
ਹਾਂਜੀ। ਦੁੱਧ ਦੀ ਗੱਲ 10 11 ਕਿਲੋ ਚਵਾਈ ਹੋਊ, ਪਰਸੋਂ ਤੇ ਸੂਈ ਜੋ ਵੇਲ।
ਹਾਂ,
ਗੰਦਾ ਹੈ ਮਾੜਾ ਮਰਨੀ ਮੈਡਮ ਮੂੰਹ ਤੇ ਚੱਲ ਕੇ ਦਹਾਨਾ ਦੁੱਧ ਤੋਂ ਦੁੱਧ ਤੇ ਆਉਂਦਾ ਡੰਗਰ।
ਠੀਕ ਆ।
ਹਾਂਜੀ।
ਪਰਸੋਂ ਸੂਈ ਆ ਦੋਸਤੋ ਤੇ Happy ਬਾਈ ਕਹਿੰਦਾ ਵੀ 74,000 ਦੀ ਘਰ ਪਹੁੰਚ ਆ। ਤੇ ਜੇਕਰ ਕੋਈ ਵੀਰ ਆਪਦਾ ਗੱਡੀ ਦਾ ਵਹੀਕਲ ਆਪ ਕਰਕੇ ਇੱਥੇ ਆ ਸਕਦਾ, ਜਿੰਨਾ ਖਰਚਾ ਵਿੱਚ ਪੈਂਦਾ ਉਹਨਾਂ ਵਿੱਚੋਂ ਉਹਦਾ ਛੋਟ ਕਰ ਦਾਂਗੇ, ਚਾਹੇ ਕਿਸੇ ਦਾ 2000, ਚਾਹੇ ਕਿਸੇ ਦਾ 3000, ਜਿੰਨੀ ਵੀ ਟਰਾਂਸਪੋਰਟ ਦਾ ਤੁਹਾਡਾ ਖਰਚਾ ਹੋਇਆ ਉਹ ਵਿੱਚੋਂ ਲੈਸ ਹੋ ਜਾਊਗਾ।
ਜਿੰਨਾ ਖਰਚਾ ਓਨਾ ਛੱਡ ਦੇਵਾਂਗੇ ਆਪਾਂ। ਹਾਂਜੀ। ਹਾਂਜੀ।
ਜੇਕਰ ਘਰ ਤੱਕ ਪਹੁੰਚ ਆ, ਉਹ 74,000 ਕਹਿ ਰਿਹਾ, ਠੀਕ ਆ। ਬਾਕੀ ਦੋਸਤੋ ਮੇਰਾ ਕੰਮ ਜਿਹੜਾ ਵੀਡੀਓ ਵਿਖਾਉਣ ਦਾ, ਅੱਗੋਂ ਮਾਲਕ ਦਾ ਕੰਮ ਆ ਪਸ਼ੂ ਕੋਈ ਲੈ ਕੇ ਆਉਣ ਦਾ, ਤਸੱਲੀ ਆਪਣੀ ਕਰਕੇ।
ਜੋ ਕੋਈ ਛੋਟ ਛਾੜ ਹੋ ਜੂਗੀ ਜੀ।
ਤੇ ਜਿਹੜੇ ਵੀਰ ਨੇ ਅੱਗੇ ਖਰੀਦਣੀ ਆ ਉਹਦਾ ਜਿਹੜਾ ਬਿਲਕੁਲ ਆਪਦੀ ਜ਼ਿੰਮੇਵਾਰੀ ਆ ਦੋਸਤੋ, ਤੁਸੀਂ ਵੀ ਅੱਗੋਂ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਕਿਸੇ ਵੀਰ ਨੇ ਰਕਮ ਪੈਸਾ ਲਾਉਣਾ, ਪੈਸਾ ਅੱਗੋਂ ਵਪਾਰੀ ਨੇ ਲਾਇਆ ਤੇ ਪੈਸੇ ਅੱਗੋਂ ਤੁਸੀਂ ਜਿਹੜੇ ਵੀਰ ਨੇ ਘਰੇ ਰੱਖਣੀ ਆ ਉਹਨੇ ਲਾਉਣਾ।
ਉਹ ਵੀ ਭਾਈ ਤਸੱਲੀ ਕਰਕੇ ਖੜੇ ਤੇ ਬਸ ਜੀ।
ਤੇ 74,000 ਦੀ ਜਿਹੜੀ ਪਹੁੰਚ ਹੁੰਦੀ ਹੈ। ਆ ਜਾਓ ਸੈਕਿੰਡ ਨੰਬਰ 'ਤੇ ਦੋਸਤੋ, ਇੱਕ ਵੈੜ ਜਿਹੜੀ ਆ ਇਹ ਵੀ ਵਿਕਾਊ ਆ। ਇਹ ਕਿਵੇਂ ਅਜੇ ਟੁੱਕੀ ਹੈ?
ਨਹੀਂ ਸੰਧੂ ਸਾਹਿਬ, ਤੋਕੜ ਗੱਭਣ ਆ।
ਤੋਕੜ ਗੱਭਣ ਜੀ।
ਹਾਂਜੀ, 6 ਮਹੀਨਿਆਂ ਦੀ ਗੱਭਣ ਆ ਤੇ 6 ਲੀਟਰ ਦੁੱਧ ਥੱਲੇ ਤੇ।
6 ਮਹੀਨੇ ਦੀ ਗੱਭਣ ਤੇ 6 ਲੀਟਰ ਦੁੱਧ।
6 ਲੀਟਰ ਦੁੱਧ ਆ।
ਠੀਕ ਆ, ਬੜੀ ਵੰਡ ਨਾਲ ਜਾ ਰਹੀ ਹੈ ਨਾ।
ਹਾਂਜੀ। ਚੰਗੀ ਭਾਈ ਸੰਧੂ ਸਾਹਿਬ, ਉਹਨੇ 10 ਕਿਲੋ ਚੋਇਆ ਪਹਿਲਾਂ, ਦੂਜਾ ਸੂਆ ਸੁਣੋ ਜਾ ਕੇ।
ਠੀਕ ਆ।
ਹਾਂਜੀ।
ਦੂਜਾ ਸੂਆ ਜਿਹੜਾ ਦੋਸਤੋ ਸੂਣ ਜਾਣਾ ਇਹਨੇ ਅੱਗੇ ਤੇ ਛੇਵਾਂ ਮਹੀਨਾ ਜਿਹੜਾ ਚੱਲ ਰਿਹਾ ਤੇ 6 ਲੀਟਰ ਦੁੱਧ ਆ। ਚਵਾਈ ਜਿਹੜੀ ਕਿੱਦਾਂ ਦੀ ਹੈ?
ਚੋਣ ਇੱਕ ਨੰਬਰ ਆ ਜੀ।
ਠੀਕ ਆ ਜੀ।
ਹਾਂਜੀ।
ਬਾਕੀ ਇੱਕ ਟਾਈਮ ਮਿਲਦੀ, ਦੋਨੋਂ ਟਾਈਮ?
ਨਹੀਂ, ਦੋਵੇਂ ਟਾਈਮ ਜੀ।
ਦੋਨੋਂ ਟਾਈਮ
3-3 ਲੀਟਰ ਦੋਵੇਂ ਟਾਈਮ ਦਿੰਦੀ ਆ।
3-3 ਲੀਟਰ ਜਿਹੜਾ Happy ਬਾਈ ਇਹਦਾ ਵੀ ਦੋਨੋਂ ਟਾਈਮ ਦਿੰਦੀ ਆ। ਖੋਲ੍ਹ ਕੇ ਵੀਰ ਦਿਖਾਈਏ ਵੀ। 6 ਮਹੀਨਿਆਂ ਦੀ ਭਰਾਵੋ ਜਿਹੜੀ ਇਹ ਗੱਭਣ ਆ।
6 ਮਹੀਨੇ ਸੰਧੂ ਸਾਹਿਬ ਆਪਾਂ ਚੈੱਕ ਕਰਵਾ ਕੇ ਲਈ ਆਓ, ਲੀਟਰ ਲਿਆਵੇ, ਛੇਆਂ ਨੂੰ ਘੱਟੇ ਤੇ ਮੈਂ ਜ਼ਿੰਮੇਵਾਰ ਆ।
ਠੀਕ ਆ।
ਕੋਈ ਆ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦਾ, ਜ਼ਿਆਦਾ ਨਹੀਂ।
ਠੀਕ ਆ, ਬਾਕੀ ਵੀ
2 ਦਿਨ ਘੱਟ ਵੀ ਸਕਦੇ, 2 ਦਿਨ ਵੱਧ ਵੀ ਸਕਦੇ ਆ।
ਠੀਕ ਹੈ ਜੀ। ਬਾਕੀ ਆਹ ਥਣ ਲੇਵਟੀ ਜਿਹੜੀ ਬਿਲਕੁਲ ਤੁਸੀਂ ਵੇਖ ਸਕਦੇ ਹੋ, ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ ਜੀ। ਅੱਗੇ ਦੂਜੇ ਸੂਏ ਲਈ ਗੱਭਣ।
ਆਹ ਕਰੋ ਚੈੱਕ ਜੀ। ਠੀਕ ਆ, ਬਾਕੀ ਆਹ ਥਣ ਥੁਣ ਜੇ ਤੇ ਆਹ ਕੁਆਲਿਟੀ ਹੈ ਬਿਲਕੁਲ ਲੇਵੇ ਦੀ। ਤੋਰ ਗਏ ਜੀ। ਠੀਕ ਆ। ਤੇ Happy ਵੀਰੇ, ਇਹਦਾ ਫਿਰ ਲੈਣ ਦੇਣ ਕੀ ਕਰਤਾ?
ਤੁਹਾਨੂੰ ਤਾਂ 22,000 ਚ ਪਹੁੰਚ ਕਰ ਦਾਂਗੇ।
22,000 ਚ?
ਹਾਂਜੀ।
ਜ਼ਿਆਦਾ ਨਹੀਂ ਹੋਊਗਾ, ਘੱਟ ਵੱਧ ਥੱਲੇ?
ਨਹੀਂ, ਮਾਣ ਤਾਨ ਬਾਕੀ ਹੋ ਜਾਊਗਾ।
ਹੂੰ।
ਹਾਂਜੀ।
22,000 ਚ ਪਹੁੰਚ।
3 ਮਹੀਨਿਆਂ ਨੂੰ ਸੰਧੂ ਸਾਹਿਬ ਫੇਰ ਸੂ ਪੈਣਾ ਵਾ, ਜੇ ਮਹੀਨਾ ਡੇਢ ਮਹੀਨਾ ਨੇ ਫੇਰ ਮਿਲ ਪੈਣਾ।
ਆਹ ਜੇ 6 ਲੀਟਰ ਤਾਂ ਮਹੀਨਾ ਕੁ ਤਾਂ ਮਿਲਦੀ ਰਹੂਗੀ।
ਵਧੀਆ ਵਧੀਆ ਜੀ, ਆਰਾਮ ਨਾਲ।
ਠੀਕ ਆ, ਰਹਿ ਗਏ ਮਗਰ ਸਾਡੇ 2 ਕੁ ਮਹੀਨੇ ਸਾਂਭ ਸੰਭਾਲ।
ਹਾਂਜੀ, 2 ਮਹੀਨੇ 3 ਮਹੀਨੇ ਰਹਿ ਗਏ ਜੀ, 9 ਮਹੀਨੇ ਗਾਂ ਸੂ ਪੈਂਦੀ।
ਬਾਕੀ ਉਹ ਛੱਡਣੀ ਵੀ ਪੈਂਦੀ ਹੈ, 3 ਮਹੀਨੇ ਦਾ ਪਸ਼ੂ ਛੱਡਣਾ ਵੀ ਪੈਂਦਾ।
ਹਾਂਜੀ, ਛੱਡਣ ਵੀ ਡੇਢ ਮਹੀਨਾ ਛੱਡ ਹੀ ਸਕਦਾ ਅਗਲਾ ਦੋ ਕੋਈ। ਹਾਂਜੀ,
ਠੀਕ ਆ, 22,000 ਚ ਘਰ ਪਹੁੰਚ।
ਪਹੁੰਚ ਹੋ ਜੂ, ਚੋਈ ਕੋਈ ਨਹੀਂ, ਛੋਟ ਛਾੜ ਹੋ ਜੂਗੀ।
ਬਾਕੀ ਕਿਸੇ ਥਣ ਦੇ ਵਿੱਚੋਂ ਕੋਈ ਖਰਾਬੀ ਨਾ ਹੋਵੇ।
ਕੋਈ ਭੂਰ ਛੇਟਾ ਨਹੀਂ, ਕੋਈ ਸਾਨੂੰ ਵੱਧ ਕਰਦੇ ਆਪਾਂ ਜ਼ਿੰਮੇਵਾਰ ਹੋਵਾਂਗੇ ਜੀ।
ਠੀਕ ਆ।
ਹਾਂਜੀ।
ਪਸ਼ੂ ਜਿਹੜੇ ਦੋਸਤੋ ਆ ਦੋ ਸੀ ਅੱਜ ਵੀਰ Happy ਦੇ ਕੋਲ, ਇੱਕ ਤਾਂ ਝੋਟੀ ਦਿਖਾਤੀ ਆ, ਠੀਕ ਆ, ਚੰਗੀ ਲੱਗੂਗੀ। ਬਾਕੀ ਥਣਾਂ ਥੁਣਾਂ ਦੀ ਸਾਫ ਸਫਾਈ ਪੂਰੀ ਆ। ਥੋੜ੍ਹਾ ਜਿਹਾ ਪਸ਼ੂ ਡਰਦਾ ਦੋਸਤੋ ਕਿਉਂਕਿ ਪਹਿਲਣ ਝੋਟੀ ਸੂਈ ਆ, ਤੇ ਅੱਗੇ ਜਿਹੜੇ ਵੀਰ ਨੇ ਖਰੀਦਣੀ ਆ ਉਹ ਆਪਦੀ ਨਿਰਖ ਪਰਖ ਕਰ ਸਕਦਾ। ਆਹ ਤੁਸੀਂ ਵੇਖੋ ਥਣ ਥੁਣ, ਠੀਕ ਆ ਜੀ, ਬਿਲਕੁਲ ਨੋਕ ਵਾਲਾ ਥਣ ਆ। ਤੇ ਵਿੱਥਾਂ ਵਿਰਲਾਂ ਇੱਦਾਂ ਦੀਆਂ ਦੋਸਤੋ ਚੌਂ ਥਣਾਂ ਦੀਆਂ ਤੁਸੀਂ ਵੇਖੋ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਬਿਲਕੁਲ ਬਰਾਬਰ ਆ ਜੀ।
ਸੰਧੂ ਸਾਹਿਬ ਥਾਣ ਵੇਖ ਲਓ ਪਹਿਲਾਂ ਨੂੰ ਕਿੱਦਾਂ ਲੱਗਾ,
ਹਾਂਜੀ,
ਨਹੀਂ ਨਹੀਂ, ਥਾਂ ਚ ਚੜਾਈਆਂ ਲੱਗੀਆਂ ਹੁੰਦੀਆਂ।
ਠੀਕ ਆ। ਤੇ Happy ਬਾਈ ਨੰਬਰ ਆਪਣੇ ਸੰਪਰਕ।
ਫੋਨ ਨੰਬਰ ਹੈਗਾ ਆਪਣਾ 81063 73572, 9455333237। ਪਿੰਡ ਆਪਣਾ ਬੁਰਜ ਨੱਥੂ ਹੈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਾਡੇ ਵੀਰ Happy, ਠੀਕ ਆ, ਦੋ ਨਗ ਤੁਹਾਨੂੰ ਦਿਖਾਏ ਆ, ਦੋ ਨਗਾਂ ਦੀ ਡਿਟੇਲ ਆਪਾਂ ਸਾਂਝੀ ਕਰਤੀ ਹੈ ਤੁਹਾਡੇ ਨਾਲ। ਜ਼ਰੂਰ ਘਰ ਪਹੁੰਚ ਕੇ ਤੁਸੀਂ ਤਸੱਲੀ ਨਾਲ ਜਿਹੜੀ ਚੈੱਕ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।